ਵੱਡਾ ਹਾਦਸਾ ਵਾਪਰਿਆ, ਜਿਸ ਨੇ ਪਲਾਂ ਦੇ ਵਿੱਚ ਦੋ ਵਿਅਕਤੀਆਂ ਦੀ ਜਾਨ ਲੈ ਲਈ। ਦਰਅਸਲ ਤਸਵੀਰਾਂ ਰਾਜਪੁਰਾ ਅੰਬਾਲਾ ਸਰਹੰਦ ਨੈਸ਼ਨਲ ਹਾਈਵੇ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਦੇਰ ਰਾਤ ਭਿਆਨਕ ਸੜਕੀ ਹਾਦਸਾ ਵਾਪਰਿਆ। ਦੱਸਦੀ ਕਿ ਮੋਟਰਸਾਈਕਲ ਨੂੰ ਬਚਾਉਂਦੇ ਬਚਾਉਂਦੇ ਕਾਰ ਇੱਕ ਖੜੇ ਟਰਾਲੇ ਦੇ ਵਿੱਚ ਜਾ ਕੇ ਵੱਜਦੀ ਹੈ, ਜਿਸ ਦੇ ਦੌਰਾਨ ਦੋ ਵਿਅਕਤੀਆਂ ਦੀ ਦਰਦਨਾਕ ਮੌਤ ਹੋ ਚੁੱਕੀ ਹੈ। ਲੋਕਾਂ ਦੇ ਵੱਲੋਂ ਕਿਹਾ ਗਿਆ ਕਿ ਅੰਬਾਲਾ ਸਾਈਡ ਤੋਂ ਕਾਰ ਆ ਰਹੀ ਸੀ ਤੇ ਅਚਾਨਕ ਮੋਟਰਸਾਈਕਲ ਸਵਾਰ ਆਉਂਦਾ ਹੈ, ਜਿਸ ਨੂੰ ਬਚਾਉਣ ਦੇ ਲਈ ਕਾਰ ਜਿਹੜੀ ਆ ਸਿੱਧਾ ਜਾ ਕੇ ਇੱਕ ਖੜੇ ਟਰਾਲੇ ਦੇ ਨਾਲ ਟਕਰਾ ਜਾਂਦੀ ਹੈ, ਜਿਸ ਦੇ ਦੌਰਾਨ ਇੱਕ ਵਿਅਕਤੀ ਦੀ ਗਰਦਨ ਹੀ ਉਤਰ ਜਾਂਦੀ ਹੈ ਤੇ ਦਰਦਨਾਕ ਦੋ ਲੋਕਾਂ ਦੀ ਮੌਤ ਹੋ ਚੁੱਕੀ ਹੈ। ਸੋ ਤਸਵੀਰਾਂ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਹਾਦਸਾ ਕਿੰਨਾ ਭਿਆਨਕ ਸੀ। ਕਾਰ ਦੇ ਵਿੱਚ ਖੰਨਾ ਨਿਵਾਸੀ ਹਰਦੀਪ ਸਿੰਘ ਤੇ ਪ੍ਰੇਮ ਖੱਤਰੀ ਅਤੇ ਉਹਨਾਂ ਦਾ ਡਰਾਈਵਰ ਸਵਾਰ ਸਨ ਤੇ ਕਾਰ ਸਵਾਰ ਅੰਬਾਲਾ ਕਿਸੇ ਬਿਜ਼ਨਸ ਡੀਲ ਲਈ ਗਏ ਸਨ ਤੇ ਵਾਪਸੀ ਸਮੇਂ ਰਾਜਪੁਰਾ ਗਗਨ ਚੌਂਕ ਨਜ਼ਦੀਕ ਉਹਨਾਂ ਦੀ ਕਾਰ ਹਾਦਸਾਗ੍ਰਸਤ ਹੋ ਜਾਂਦੀ ਹੈ, ਜਿਸ ਦੇ ਦੌਰਾਨ ਦੋ ਲੋਕਾਂ ਦੀ ਮੌਤ ਹੋ ਚੁੱਕੀ ਹੈ। ਮੋਟਰਸਾਈਕਲ ਨੂੰ ਬਚਾਉਂਦੇ ਬਚਾਉਂਦੇ ਕਾਰ ਅਚਾਨਕ ਸਲਿੱਪ ਹੋ ਜਾਂਦੀ ਹੈ ਤੇ ਖੜੇ ਟਰਾਲੇ ਨਾਲ ਟਕਰਾ ਜਾਂਦੀ ਹੈ। ਡਰਾਈਵਰ ਸੀਟ ਤੇ ਬੈਠਾ ਜਿਹੜਾ ਵਿਅਕਤੀ ਆ ਇਸ ਹਾਦਸੇ ਦਾ ਸ਼ਿਕਾਰ ਹੋਇਆ, ਗਰਦਨ ਉਤਰ ਜਾਂਦੀ ਹੈ ਉਸਦੀ ਤੇ ਮੌਤ ਹੋ ਗਈ। ਸੋ ਭਿਆਨਕ ਹਾਦਸੇ ਦੀਆਂ ਤਸਵੀਰਾਂ ਦੇਖ ਕੇ ਅੰਦਾਜ਼ਾ ਤੁਸੀਂ ਲਗਾ ਸਕਦੇ ਹੋ ਕਿ ਹਾਦਸਾ ਕਿੰਨਾ ਭਿਆਨਕ। ਇੱਕ ਵਾਰ ਇਹਨਾਂ ਤਸਵੀਰਾਂ ਦਾ ਰੁਖ ਕਰ ਲੈਂਦੇ ਆ ਕਿ ਮੌਕੇ ਤੇ ਹਾਲਾਤ ਕਿਹੋ ਜਿਹੇ ਬਣੇ ਹੋਏ ਨੇ।
ਮੇਰਾ ਨਾਮ ਐਡਵੋਕੇਟ ਉਪਕਾਰ ਸਿੰਘ ਹੈ ਜੀ।
ਸਰ, ਇਹ ਜਿਹੜਾ ਹਾਦਸਾ ਹੋਇਆ, ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ, ਕੀ ਹਾਦਸਾ ਹੋਇਆ ਹੈ?
ਦੇਖੋ, ਮੇਰੇ ਕਿਸੇ ਦੋਸਤ ਦਾ ਫੋਨ ਆਇਆ ਸੀਗਾ ਵੀ ਅ, ਮੇਰੇ ਘਰ ਦੇ ਨਜ਼ਦੀਕ ਹਾਈਵੇ ਪੈਂਦਾ ਤੇ ਉੱਥੇ ਜਿਹੜਾ ਸੜਕੀ ਹਾਦਸਾ ਹੋ ਗਿਆ, ਜਿਹਦੇ ਵਿੱਚ ਮਤਲਬ ਕਾਫੀ ਜ਼ਿਆਦਾ ਨੁਕਸਾਨ ਹੋਇਆ। ਸੋ ਇਮੀਡੀਏਟਲੀ ਮੈਂ ਆਪਦੇ ਨਿੱਜੀ ਅ, ਜੋ ਮੇਰੇ ਸੁਭਾਅ ਹੈਗੇ, ਉਹਦੇ ਮੁਤਾਬਕ ਮੈਂ ਉੱਥੇ ਮੌਕੇ ਤੇ ਪਹੁੰਚਣ ਦੀ ਕੋਸ਼ਿਸ਼ ਕੀਤੀ। ਚਲੋ, ਜਾਮ ਬਹੁਤ ਸੀ ਤੇ ਜਦੋਂ ਮੌਕੇ ਤੇ ਜਾ ਕੇ ਦੇਖਿਆ ਤਾਂ ਦੋ ਜਿਹੜੇ ਵਿਅਕਤੀ ਸੀਗੇ, ਉਹ ਪੂਰਨ ਤੌਰ ਤੇ ਜਿਹੜਾ ਉਹਨਾਂ ਦੀ ਜ਼ਿੰਦਗੀ ਜਿਹੜੀ ਆ ਉਹ ਗਵਾ ਚੁੱਕੇ ਸੀਗੇ ਤੇ ਇੱਕ ਵਿਅਕਤੀ ਦੀ ਜਿਹੜੀ ਜਾਨ ਬਚ ਗਈ ਹੈਗੀ ਹੈ ਤੇ ਜਿਹੜੀ ਗੱਡੀ ਆ ਉਹਦੀ ਉਹ ਪੂਰੀ ਤਰ੍ਹਾਂ ਉਹਦੇ ਚਿੱਥੜੇ ਉੱਡ ਚੁੱਕੇ।
ਹੂੰ ਹੂੰ ਇਹ ਕਿਉਂ ਹੋਇਆ ਹਾਦਸਾ ਜੀ?
ਦੇਖੋ, ਪਿਛਲੇ ਅ, ਤਕਰੀਬਨ ਤਿੰਨ ਚਾਰ ਸਾਲ ਤੋਂ ਅਸੀਂ, ਮੈਂ ਤੇ ਮੇਰੀ ਜਿਹੜੀ ਟੀਮ ਹੈ, ਸਾਡੀ ਟੀਮ ਹੈ, ਉਹ ਇਹ ਲੜਾਈ ਲੜ ਰਹੀ ਹੈ ਵੀ ਨੈਸ਼ਨਲ ਹਾਈਵੇ ਤੇ ਇਲੀਗਲ ਰੋਡ ਕੱਟਸ ਨੇ, ਤੇ ਜਿਹੜਾ ਇਹ ਹਾਈਵੇ ਰਾਜਪੁਰਾ ਪਾਰ ਕਰਦਾ, ਅੱਗੇ ਜਾ ਕੇ ਬੋਟਲ ਨੈਕ ਹੋ ਜਾਂਦਾ, ਜਿਹਦੇ ਕਾਰਨ ਹੋਟਲ ਇੰਡਸਟਰੀ ਹੈਗੀ ਆ, ਉਹ ਟਰਾਲੇ ਜਾਂ ਕੁਝ ਗੱਡੀਆਂ ਜਿਹੜੀਆਂ ਨੇ ਉਹ ਮੇਨ ਹਾਈਵੇ ਦੇ ਉੱਤੇ ਖੜੀਆਂ ਰਹਿੰਦੀਆਂ ਨੇ।
ਹੂੰ। ਹੂੰ। ਇਹ ਹਾਦਸਾ ਵੀ ਉਸ ਕਰਕੇ ਹੋਇਆ ਜੀ?
ਨਹੀਂ, ਮੈਂ ਇਹਦੇ 'ਚ ਉਹਦਾ ਪਾਰਟ ਵੀ ਵੱਖਰਾ, ਪਰ ਮੈਂ ਇਹਦੇ 'ਚ ਸਭ ਤੋਂ ਵੱਡੀ ਅਣਗਹਿਲੀ ਜਿਹੜੀ ਹੈ ਨੈਸ਼ਨਲ ਹਾਈਵੇ ਅਥਾਰਟੀ ਦੀ ਤੇ ਲੋਕਲ ਪ੍ਰਸ਼ਾਸਨ ਦੀ ਮੰਨਦਾ, ਕਿਉਂਕਿ ਦੇਖੋ ਅਗਰ ਵਾਹੀਕਲ ਖੜਿਆ ਹੈਗਾ, ਪਹਿਲੀ ਗੱਲ ਤਾਂ ਉਹਨੂੰ ਰੁਕਣ ਕਿਉਂ ਦਿੱਤਾ ਜਾਂਦਾ? ਦੂਜੀ ਗੱਲ, ਜਦੋਂ ਮੇਨ ਨੈਸ਼ਨਲ ਹਾਈਵੇ ਦੇ ਉੱਤੇ ਸਪੀਡ ਨਾਲ ਜਦੋਂ ਵਾਹੀਕਲਸ ਨਿਕਲਦੇ ਨੇ ਤਾਂ ਉਹਨਾਂ ਨੂੰ ਜੇ ਕੋਈ ਦਿੱਕਤ ਵੀ ਆ ਜਾਏ ਤਾਂ ਉਹਨਾਂ ਨੂੰ ਥੋੜ੍ਹੇ ਜੇ ਬਚਣਾ ਹੋਵੇ ਤਾਂ ਵੀ ਕਿਤੇ ਸਾਈਡ 'ਚ ਜਾ ਸਕਦਾ, ਪਰ ਉਹ ਕਿਤੇ ਵੀ ਉਹਨਾਂ ਦੀ ਸੰਭਾਵਨਾ ਨਹੀਂ ਬਚਣ ਦੀ।
ਹੂੰ।
ਸੋ ਬੜੀ ਦੁੱਖ ਦੀ ਗੱਲ ਹੈ ਕਿ ਅੱਜ ਵੀ ਦੋ ਜਿਹੜੀਆਂ ਮੌਤਾਂ ਨੇ ਉਹ ਸਿਸਟਮ ਦੀ ਤੇ ਪ੍ਰਸ਼ਾਸਨ ਦੀ ਅਣਗਹਿਲੀ ਕਾਰਨ ਹੀ ਮੈਂ ਮੰਨ ਸਕਦਾ, ਜਿਹੜੀ ਇਹ ਦੋ ਜੀਵ ਧਰਤੀ ਤੋਂ ਚਲੇ ਗਏ।
ਹੂੰ।
ਬਹੁਤ ਵੱਡਾ ਘਾਟਾ ਜਿਹੜਾ ਉਹਨਾਂ ਦੇ ਪਰਿਵਾਰਾਂ ਨੂੰ ਹੋਇਆ।
ਇਹ ਗੱਡੀ ਕਿਹੜੀ ਸਾਈਡ ਤੋਂ ਆ ਰਹੀ ਸੀ ਜੀ?
ਦੇਖੋ, ਮੇਰੀ ਮੇਰੀ ਜਾਣਕਾਰੀ ਮੁਤਾਬਕ ਇਹ ਕਿਸੇ ਅੰਬਾਲਾ ਸਾਈਡ ਤੋਂ ਆ ਰਹੇ ਸੀ ਤੇ ਇਹਨਾਂ ਨੇ ਆ ਸਰਹੰਦ ਵਾਲੇ ਪਾਸੇ ਕਿਤੇ ਜਾਣਾ ਸੀਗਾ।
ਹੂੰ।
ਪਰ ਮੈਂ ਤੁਹਾਨੂੰ ਇਹ ਵੀ ਦੱਸ ਦੇਣਾ ਚਾਹੁੰਦਾ ਵੀ ਇੱਥੇ ਪਿਛਲੇ ਤਕਰੀਬਨ ਦੋ ਹਜ਼ਾਰ ਬਾਈ 'ਚ ਅਸੀਂ ਇੱਕ ਪੁਲ ਪਾਸ ਕਰਵਾ ਚੁੱਕੇ ਹਾਂ ਇੱਥੇ, ਵੀ ਇੱਥੇ ਇੱਕ ਪੁਲ ਐਕਸਟਰਾ ਹੋਣਾ ਚਾਹੀਦਾ ਹੈ, ਕਿਉਂਕਿ ਬੜਾ ਛੋਟਾ ਰਸਤਾ ਬਣ ਜਾਂਦਾ ਅੱਗੇ, ਕੰਜੈਸਟਡ ਜਿਹਾ ਹੋ ਜਾਂਦਾ ਰਾਹ, ਜਿਹਦੇ ਕਾਰਨ ਲੋਕਾਂ 'ਚ ਸਪੀਡ ਹੁੰਦੀ ਹੈ, ਮਤਲਬ ਹਫੜਾ ਦਫੀ ਮਚੀ ਹੁੰਦੀ ਜਲਦੀ ਨਿਕਲਣ ਦੀ, ਜਿਹਦੇ ਕਾਰਨ ਵੱਡੇ ਹਾਦਸੇ ਹੋ ਰਹੇ ਨੇ। ਤੁਸੀਂ ਦੇਖੋ ਵੀ ਤਰਤਾਲੀ ਕਰੋੜ ਰੁਪਈਆ ਗਵਰਨਮੈਂਟ ਆਫ ਇੰਡੀਆ ਨੇ, ਨੈਸ਼ਨਲ ਹਾਈਵੇ ਅਥਾਰਟੀ ਨੇ ਪਾਸ ਕਰਕੇ ਭੇਜ ਵੀ ਦਿੱਤਾ, ਅੱਜ ਤੱਕ ਉਹਦੀ ਟੈਂਡਰਿੰਗ ਨਹੀਂ ਹੋ ਸਕੀ, ਮਤਲਬ ਉਹ ਪੁਲ ਹੀ ਨਹੀਂ ਬਣਾਇਆ ਜਾ ਚੁੱਕਿਆ। ਤੇ ਦੇਖੋ, ਮੈਂ ਹਾਈ ਕੋਰਟ ਵੀ ਮੂਵ ਕੀਤਾ, ਪਰ ਜੇ ਇਹੀ ਹਾਲਾਤ ਰਹੇ ਤਾਂ ਲੋਕ ਇਹਨਾਂ ਜਿਹੜੇ ਸਥਾਨਕ ਲੋਕ ਨੇ, ਸਾਡੇ ਭੈਣ ਭਰਾ ਨੇ, ਇਹਨਾਂ ਦੇ ਨਿੱਜੀ ਹਿੱਤਾਂ ਦੇ ਲਈ ਮੈਂ ਫਿਰ ਹਾਈ ਕੋਰਟ ਦਾ ਜਿਹੜਾ ਮੂੰਹ ਕਰਾਂਗਾ। ਪਰ ਮੈਂ ਆਪ ਜੀ ਤੋਂ ਵੀ ਇਹ ਸਹਿਯੋਗ ਚਾਹੁੰਦਾ ਵੀ ਤੁਸੀਂ ਇਸ ਜਾਣਕਾਰੀ ਨੂੰ ਸਾਰੇ ਲੋਕਾਂ ਤੱਕ ਭੇਜੋ ਵੀ ਐਵੇਂ ਪਤਾ ਨਹੀਂ ਪਰਿਵਾਰਾਂ 'ਚ ਇੱਕ ਆਦਮੀ ਕਮਾਉਣ ਵਾਲਾ ਜੀ, ਕਿਸ ਦੀ ਨਲਾਇਕੀ ਹੁੰਦੀ ਆ ਤੇ ਕਿਸ ਦੇ ਕਾਰਨ ਕਿਹਦੀ ਮੌਤ ਹੋ ਜਾਂਦੀ, ਪੂਰੇ ਦੇ ਪੂਰੇ ਪਰਿਵਾਰ ਖਤਮ ਹੋ ਰਹੇ ਨੇ। ਸੋ ਮੇਰੀ ਆਪ ਜੀ ਰਾਹੀਂ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਜਲਦ ਤੋਂ ਜਲਦ ਇਹ ਜਿਹੜੀ ਪੁਲਿਸ ਨੈਸ਼ਨਲ ਹਾਈਵੇ ਨੂੰ ਫ੍ਰੀ ਕੀਤਾ ਜਾਵੇ ਤੇ ਸਟੇਟ ਹਾਈਵੇ ਦੇ ਜਿਹੜੇ ਪੁਲ ਬਣਾਏ ਜਾਣ, ਤਾਂ ਕਿ ਜਿਹੜੇ ਸਾਡਾ ਜਿਹੜਾ ਰਾਜਪੁਰਾ ਸ਼ਹਿਰ ਹੈ ਉਹ ਇਹਨਾਂ ਲਾਸ਼ਾਂ ਦਾ, ਇਹ ਬੇਗੁਨਾਹ ਲੋਕਾਂ ਦੀ ਮੌਤਾਂ ਦਾ ਵਜਨ ਨਹੀਂ ਚੱਕ ਸਕਦਾ। ਸੋ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ ਇਸ ਤੇ ਜਲਦ ਅਮਲ ਕੀਤਾ ਜਾਵੇ। ਸੋ ਧੰਨਵਾਦ ਜੀ।